ਤਲਵੰਡੀ ਸਾਬੋ ਦੀ ਸਬਜ਼ੀ ਮੰਡੀ ਦਾ ਸਫਾਈ ਪੱਖੋਂ ਇੰਨੀ ਦਿਨੀ ਹੈਗਾ ਬੁਰਾ ਹਾਲ। ਸੋ ਤੁਸੀਂ ਦੇਖ ਰਹੇ ਹੋ ਕਿ ਤਲਵੰਡੀ ਸਾਬੋ ਦੀ ਸਬਜ਼ੀ ਮੰਡੀ ਤੇ ਇਸ ਦੇ ਨਾਲ ਲੱਗਦੇ ਚਾਰ ਚੁਫੇਰੇ ਨੂੰ ਦਿਖਾ ਰਹੇ ਆ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਪਏ ਨੇ ਔਰ ਕਿਸ ਤਰ੍ਹਾਂ ਜਿਹੜੇ ਗਲੀ ਸੜੀ ਸਬਜ਼ੀ 'ਚ ਸੁੰਡ ਪਏ ਪਏ ਨੇ ਤੇ ਬਿਮਾਰੀਆਂ ਨੂੰ ਸੱਦਾ ਦੇ ਰਹੇ ਆ। ਸੋ ਵੀਰੋ, ਇਸ ਤਰ੍ਹਾਂ ਨਾ ਕਰੋ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿੱਥੇ ਆਲੇ ਦੁਆਲੇ ਨੂੰ ਆਪਾਂ ਸਾਫ਼ ਰੱਖਣਾ ਹੈ, ਇਸੇ ਤਹਿਤ ਤਲਵੰਡੀ ਸਾਬੋ ਤੋਂ ਛਪਦੇ ਰੋਜ਼ਾਨਾ ਅਖਬਾਰ CLASSICAL TIMES ਦੀ ਟੀਮ ਵੱਲੋਂ ਸਫਾਈ ਅਭਿਆਨ ਮੇਰੀ ਤਲਵੰਡੀ ਸਭ ਤੋਂ ਸੁੰਦਰ ਤਹਿਤ ਕੰਮ ਕਰ ਰਹੀ ਹੈ। ਸੋ ਇਹ ਕੂੜਾ ਕਰਕਟ ਸਿੱਟਣ ਵਾਲੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕਰੀਏ ਆਪਾਂ ਸਾਰੇ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲਿਫਾਫੇ, ਕੂੜਾ ਕਰਕਟ ਤੇ ਹੋਰ ਬਹੁਤ ਤਰ੍ਹਾਂ ਦਾ ਸਾਜੋ ਸਮਾਨ ਇੱਥੇ ਸੁੱਟਿਆ ਪਿਆ ਚਾਰ ਚੁਫੇਰੇ ਹੀ ਸਬਜ਼ੀ ਮੰਡੀ ਦੇ, ਤੇ ਇੱਥੋਂ ਹੀ ਬਿਮਾਰੀਆਂ ਨੇ ਫੈਲਣਾ। ਤੇ ਤੁਹਾਨੂੰ ਇਹ ਵੀ ਪਤਾ ਕਿ ਤਲਵੰਡੀ ਸਾਬੋ ਦੀ ਸਬਜ਼ੀ ਮੰਡੀ 'ਚ ਸਕੂਲਾਂ, ਕਾਲਜਾਂ, ਘਰਾਂ 'ਚ, ਵਿਆਹਾਂ ਵਾਲੇ ਘਰਾਂ 'ਚ ਤੇ ਹੋਰ ਆਸੇ-ਪਾਸੇ ਇੱਥੋਂ ਸਬਜ਼ੀ ਜਾਂਦੀ ਹੈ। ਸੋ ਕਈ ਪਾਸਿਆਂ ਨੂੰ ਇੱਥੋਂ ਸਬਜ਼ੀ ਜਿਹੜੀ ਜਾਂਦੀ ਹੈ, ਉਹ ਕੋਈ ਨਾ ਕੋਈ ਬਿਮਾਰੀ ਨਾ ਲੈ ਜੇ। ਇਸ ਲਈ ਬੇਨਤੀ ਹੈ ਕਿ ਆਪਾਂ ਸਾਰੇ ਆਪਣੇ ਆਪਣੀ ਡਿਊਟੀ ਸਮਝਦੇ ਇਸ ਕੂੜੇ ਕਰਕਟ ਨੂੰ ਇੱਕ ਥਾਂ ਇਕੱਠਾ ਕਰਕੇ ਰੱਖੀਏ ਤੇ ਚੁਕਵਾਈਏ। ਸੋ ਰੋਜ਼ਾਨਾ CLASSICAL TIMES ਦੀ ਟੀਮ ਹੈ ਜਿਹੜੀ ਆਉਂਦੇ ਕੁਛ ਦਿਨਾਂ 'ਚ ਕੂੜੇ ਨੂੰ ਇੱਥੇ ਚੱਕਣ ਅਤੇ ਚੁਕਵਾਉਣ ਦੇ ਲਈ ਆਪਣਾ ਰੋਲ ਅਦਾ ਕਰੇਗੀ। ਸੋ ਕਾਫੀ ਲੰਬੇ ਹਿੱਸੇ ਵਿੱਚ ਜਿਹੜਾ ਇਹ ਸਫਾਈ ਦਾ ਬੁਰਾ ਹਾਲ ਹੋਇਆ ਪਿਆ, ਤੇ ਸਾਰੇ ਛੋਟੇ ਵੱਡੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕਰੀਏ, ਆਪਾਂ ਆਲੇ ਦੁਆਲੇ ਨੂੰ ਸਾਫ਼ ਰੱਖੀਏ। ਤੇ ਆਹ ਤੁਸੀਂ ਦੇਖੋ, ਆਲੂਆਂ 'ਚ ਸੁੰਡ ਪਏ ਹੋਏ ਨੇ। ਆਹ ਸਾਰਾ ਜਿਹੜਾ ਆਸਾ ਪਾਸਾ ਬੁਰਾ ਹਾਲ ਹੋਇਆ ਪਿਆ। ਸੋ ਆਪਾਂ ਸਾਰੇ ਏਰੀਏ ਦੀ ਸਫਾਈ ਕਰਨੀ ਹੈ। ਆਹ ਜਿਹੜੇ ਤੁਸੀਂ ਪੇੜ ਪੌਦੇ ਦੇਖ ਰਹੇ ਹੋ, ਆਉਂਦੇ ਕੁਝ ਦਿਨਾਂ ਦੇ ਵਿੱਚ ਇਹਨਾਂ ਦੀ ਵੀ ਕਾਂਟ ਛਾਂਟ ਕਰਕੇ ਇਹਨੂੰ ਸੁੰਦਰ ਬਣਾਵਾਂਗੇ ਇਸ ਇਲਾਕੇ ਨੂੰ। ਤੇ ਸਾਰਾ ਇਹ ਜਿਹੜਾ ਹੈਗਾ ਇਲਾਕਾ ਸੁੰਦਰ ਕਰਾਂਗੇ ਆਪਾਂ ਸਾਰੇ। ਤੇ ਸੋ ਸਾਰੇ ਸਾਥ ਦੇਣ ਆਪਣੀ ਇਸ ਮੁਹਿੰਮ 'ਚ, ਜਿੰਨਾ ਹੋ ਸਕਦਾ ਆਪਾਂ ਰਲ ਮਿਲ ਕੇ ਆਲੇ ਦੁਆਲੇ ਨੂੰ ਆਪਾਂ ਸਾਫ਼ ਰੱਖਾਂਗੇ। ਔਰ ਆਹ ਦੇਖੋ ਤੁਸੀਂ ਕੇਲਿਆਂ ਦਾ ਕੀ ਹਾਲ ਹੋਇਆ ਪਿਆ।
ਕੇਲਿਆਂ ਦੇ ਤਾਂ ਡਬਲ ਜੂ ਬਣੇ ਪਏ ਨੇ, ਵਿੰਗੇ ਹੋ ਹੋ। ਸੋ ਬੇਨਤੀ ਹੈ ਕਿ ਆਪਾਂ ਆਲੇ ਦੁਆਲੇ ਨੂੰ ਸਾਫ਼ ਰੱਖਣ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਈਏ ਔਰ ਕੁਝ ਦਿਨਾਂ ਦੇ ਵਿੱਚ ਆਪਾਂ ਇਹਦੀ ਸਫਾਈ ਕਰਾਂਗੇ ਸਾਰਿਆਂ ਦਾ ਸਹਿਯੋਗ ਲੈ ਕੇ। ਸੋ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਵੀ ਤੁਹਾਨੂੰ ਸਮਾਂ ਮਿਲਦਾ ਹੈ ਸਾਫ਼ ਸਫਾਈ ਕਰਾਉਣ ਦਾ, ਤਾਂ ਤੁਸੀਂ ਸਾਡੀ ਟੀਮ ਦਾ ਵੱਧ ਤੋਂ ਵੱਧ ਸਾਥ ਦਿਓ ਜੀ। ਧੰਨਵਾਦ।